ਜੈ ਮਾਤਾ ਦੀ ਜੀ ਸਾਰਿਆਂ ਨੂੰ। ਮੈਂ ਸੰਜੇ ਪਰਾਸ਼ਰ ਆਪ ਜੀ ਨੂੰ ਸਾਰਿਆਂ ਨੂੰ ਹੀ Sandeep Short News ਰਾਹੀਂ ਇਹ ਜਾਣਕਾਰੀ ਦੇਣਾ ਚਾਹੁੰਦਾ ਜੀ। ਅੱਜ ਸ਼ਾਮੀ ਚਾਰ ਵਜੇ ਅਸੀਂ ਜੋ ਜਾਗਰਣ ਹੋਣਾ ਹੈ, ਉਸ ਦੇ ਲਈ ਅਸੀਂ ਮਾਤਾ ਸ਼੍ਰੀ ਨੈਣਾ ਦੇਵੀ ਸ਼ਾਮ ਨੂੰ ਚਾਰ ਵਜੇ ਸਾਰੇ ਹੀ ਸ੍ਰੀ ਸਨਾਤਨ ਜਾਗਰਣ ਮੰਡਲ ਵਾਲੇ ਮਾਤਾ ਦੀ ਜੋਤੀ ਲੈਣ ਲਈ ਮਾਤਾ ਸ਼੍ਰੀ ਨੈਣਾ ਦੇਵੀ ਜੀ ਦੇ ਜਾ ਰਹੇ ਹਾਂ। ਇਸ ਵਿਸ਼ਾਲ ਜਾਗਰਣ ਦੇ ਲਈ ਜੋ ਸਾਡੇ ਮੈਂਬਰਸ ਨੇ, ਉਹ ਸਾਰੇ ਹੀ ਅੱਜ ਮਾਤਾ ਸਾਡੇ ਇੱਥੇ ਬਾਲਾ ਸੁੰਦਰੀ ਮੰਦਿਰ ਦੇ ਵਿੱਚ ਇਕੱਠੇ ਹੋਣਗੇ ਤੇ ਉੱਥੋਂ ਹੀ ਸਾਰੇ ਮਾਤਾ ਦੀ ਜੋਤੀ ਲੈਣ ਲਈ ਨੈਣਾ ਦੇਵੀ ਜਾਣਗੇ। ਸੱਤ ਮਾਰਚ ਨੂੰ ਸਾਡਾ ਇੱਥੇ ਜੋ ਵਿਸ਼ਾਲ ਜਾਗਰਣ ਹੈ, ਉਸ ਦੀ ਪਹਿਲਾਂ ਪਰਿਕਰਮਾ ਕੀਤੀ ਜਾਵੇਗੀ, ਵਿਸ਼ਾਲ ਸ਼ੋਭਾ ਯਾਤਰਾ ਹੋਵੇਗੀ। ਉਸ ਦੇ ਵਿੱਚ ਮਾਤਾ ਜੀ ਦੀ ਜੋ ਜੋਤੀ ਹੋਵੇਗੀ, ਉਸ ਦੀ ਪਰਿਕਰਮਾ ਕੀਤੀ ਜਾਵੇਗੀ, ਜੋ ਕਿ ਸ਼ੋਭਾ ਯਾਤਰਾ ਦੇਖਣੇ ਲਾਇਕ ਹੋਵੇਗੀ। ਮੈਂ ਸਾਰੇ ਹੀ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋਣ ਤੇ ਉਹ ਸਾਰੇ ਸ਼ੋਭਾ ਯਾਤਰਾ ਦਾ ਹਿੱਸਾ ਜ਼ਰੂਰ ਬਣਨ। ਅੱਠ ਤਰੀਕ ਨੂੰ ਵਿਸ਼ਾਲ ਜਾਗਰਣ, ਜੋ ਕਿ ਦੁਸਹਿਰਾ ਗਰਾਊਂਡ ਕੁਰਾਲੀ ਦੇ ਵਿੱਚ ਹੋਣਾ ਹੈ, ਉਸ ਦੇ ਵਿੱਚ ਵੀ ਬਹੁਤ ਨਾਮੀ ਕਲਾਕਾਰ ਆ ਰਹੇ ਨੇ। ਆ ਕੇ ਤੁਸੀਂ ਜ਼ਰੂਰ ਜਾਗਰਣ ਦੇ ਵਿੱਚ ਹਾਜ਼ਰੀ ਲਗਵਾਉਣੀ ਜੀ ਤੇ ਮਾਤਾ ਦਾ ਗੁਣਗਾਨ ਸੁਣਨਾ ਹੈ। ਸੱਤ ਵਜੇ ਅਸੀਂ ਅੱਠ ਤਰੀਕ ਨੂੰ ਲੰਗਰ ਸਟਾਰਟ ਕਰਾਂਗੇ, ਤਾਂ ਕਿ ਜੋ ਦੂਰੋਂ ਦੂਰੋਂ ਸੰਗਤਾਂ ਆਉਣਗੀਆਂ, ਉਹਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਪਰੇਸ਼ਾਨੀ ਨਾ ਆਵੇ। ਅਸੀਂ ਪੂਰਾ ਸਹਿਯੋਗ, ਸਾਡਾ ਸ਼ਹਿਰ ਸਾਡਾ ਸਾਡਾ ਸਾਰਾ ਸਹਿਯੋਗ ਕਰ ਰਿਹਾ। ਅਸੀਂ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸਹਿਯੋਗ ਵੀ ਕੀਤਾ ਹੈ। ਤੇ ਬੇਨਤੀ ਇਹੀ ਹੈ ਕਿ ਸਾਰਿਆਂ ਨੇ, ਇਲਾਕਾ ਨਿਵਾਸੀਆਂ ਨੇ, ਸ਼ਹਿਰ ਨਿਵਾਸੀਆਂ ਨੇ, ਮਾਤਾ ਭੈਣਾਂ ਨੇ ਤੇ ਵੀਰਾਂ ਭਰਾਵਾਂ ਨੇ, ਸਾਰਿਆਂ ਨੇ ਪਹੁੰਚ ਕੇ ਆਪਣੀ ਆਪਣੀ ਹਾਜ਼ਰੀ ਜ਼ਰੂਰ ਲਗਵਾਉਣੀ ਹੈ। ਜੈ ਮਾਤਾ ਦੀ ਜੀ।